ਜੰਡਿਆਲਾ ਗੁਰੂ ਪੁਲਿਸ ਨੇ ਇੱਕ ਨਾਬਾਲਗ ਲੜਕੀ ਨੂੰ ਨਸ਼ੀਲੇ ਪਦਾਰਥ ਦੇ ਕੇ ਜ਼ਬਰਜਨਾਹ ਕਰਨ ਵਾਲੇ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ। ਦਰਸਲ ਤੋਂ ਦੱਸ ਦਈਏ ਕਿ ਪੁਲਿਸ ਅਧਿਕਾਰੀ ਦੇ ਵੱਲੋਂ ਦੱਸਿਆ ਗਿਆ ਹੈ ਕਿ ਜ਼ਬਰਜਨਾਹ ਤੇ ਬਲੈਕਮੇਲ ਦੇ ਮਾਮਲੇ ਦੇ ਵਿੱਚ ਨਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਦੱਸਿਆ ਕਿ ਬੀਤੇ ਦਿਨ ਦੋਸ਼ੀ ਅਮਰਵੀਰ ਸਿੰਘ ਰੂਬਲ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਪੁਲਿਸ ਅਧਿਕਾਰੀ ਨੇ ਕਿਹਾ ਕਿ ਅਮਰਵੀਰ ਸਿੰਘ ਵੱਲੋਂ ਇੱਕ ਨਾਬਾਲਗ ਲੜਕੀ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਸ ਨੂੰ ਕੁਝ ਨਸ਼ੀਲੀ ਚੀਜ਼ ਖਵਾ ਕੇ ਉਸ ਦੀਆਂ ਫੋਟੋਆਂ ਬਲੈਕਮੇਲ ਕਰਨ ਦਾ ਮਾਮ ਨੇ ਆਸੀ ਉਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇੱਕ ਹੋਰ ਮਾਮਲਾ 2021 ਵਿੱਚ ਪਗੋੜੇ ਹੋਏ ਪਿੰਡ ਟੋਡੇ ਦੇ ਅਮਰਿਤਪਾਲ ਸਿੰਘ ਨੂੰ ਪੁਲਿਸ ਨੇ ਕੱਲ ਗ੍ਰਿਫਤਾਰ ਕਰ ਲਿਆ ਹੈ ਦੋਵਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ ਉਥੇ ਪੀੜਿਤ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲ ਰਹੀਆਂ ਹਨ ਅਤੇ ਇੰਨਾ ਹੀ ਨਹੀਂ ਬਲਕਿ ਉਹਨਾਂ ਦੇ ਅਨੁਸਾਰ ਕਾਰਵਾਈ ਵੀ ਕੀਤੀ ਜਾਵੇਗੀ ਪੀੜਿਤ ਪਰਿਵਾਰ ਨੇ ਮੀਡੀਆ ਦੇ ਸਾਹਮਣੇ ਆ ਕੇ ਕਿਹਾ ਕਿ ਅਮਰਬੀਰ ਸਿੰਘ ਰੂਬਲ ਨੇ ਸਾਡੀ ਧੀ ਨੂੰ ਨਸ਼ਾ ਦਿੱਤਾ ਸੀ ਉਹ ਸਾਡੀ ਧੀ ਅਤੇ ਉਸ ਦੀਆਂ ਸਹੇਲੀਆਂ ਨੂੰ ਜ਼ਬਰਦਸਤੀ ਹੋਟਲਾਂ ਵਿੱਚ ਲਿਜਾ ਕੇ ਗਲਤ ਕੰਮ ਕਰ ਰਿਆ ਸੀ ਸਾਨੂੰ ਰੂਬਲ ਦੇ ਪਰਿ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਹਨ ਜਨੇ ਕਿਹਾ ਕਿ ਜੇਕਰ ਤੁਸੀਂ ਕੇਸ ਵਾਪਸ ਨਾ ਲਿਆ ਤੇ ਉਹਨਾਂ ਦੇ ਨਾਲ ਹੋਰ ਵੀ ਬੁਰਾ ਹੋਵੇਗਾ ਅੰਤ ਤੱਕ ਵੇਖੋ ਇਸ ਖਬਰ ਨੂੰ ਤੁਸੀਂ ਇਸ ਖਬਰ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਮੈਂਟਾਂ ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਹੋਰ ਖਬਰਾਂ ਦੇ ਲਈ ਬਣੇ ਰਹੋ ਲਾਈਪਾਰਟ ਦੇ ਨਾਲ ਭਜੀ ਸਾਡੀ ਲੜਕੀ ਹੈਗੀ ਸੀ ਇਹ ਮੁੰਡਾ ਅਮਰਪੀਰ ਸਿੰਘ ਫਰੂਬਲ ਪਿੰਡ ਗਹਿਰੀ ਮੰਡੀ ਜ਼ਿਲ੍ਹਾ ਅਮਰਸਰ ਜੰਡਿਆਲਾ ਗੁਰੂ ਇਹ ਲੜਕੀ ਨਾਲ ਜ਼ਬਰਦਸਤੀ ਰੇਪ ਕਰਦਾ ਰਿਹਾ ਉਹਨੂੰ ਨਸ਼ਾ ਦੇ ਕੇ ਠੀਕ ਹੈ ਰੇਪ ਕਰਦਾ ਰਿਹਾ ਉਹਦੇ ਨਾਲ ਤੇ ਹੁਣ ਉਹਨੂੰ ਲੜਕੀ ਨੂੰ ਤੰਗ ਕਰਨ ਦਿਆ ਕੀ ਮੇਰੇ ਨਾਲ ਜਬਦਤੀ ਸਬੰਧ ਬਣਾ ਦੂਜੇ ਮੁੰਡਿਆਂ ਕੋਲੋਂ ਵੀ ਕਰਾਉਂਦਾ ਰਿਹਾ ਨਾਲ ਲੜਕੀ ਨਾਲ ਵਿਆਹ ਕਰਾਉਂਦਾ ਇਹਨੇ ਫੋਟੋਆਂ ਇੰਸਟਾਗ੍ਰਾਮ ਤੇ ਵਾਇਰਲ ਕੀਤੀਆਂ ਉਹਦੀਆਂ ਸਾਨੂੰ ਐਸਐਚਓ ਸਾਹਿਬ ਮੁਖਤਾਰ ਸਿੰਘ ਐਸਐਸਬੀ ਦੇ ਅਤੀ ਸਤਿੰਦਰ ਸਿੰਘ ਆਮ ਆਦਮੀ ਸਰਕਾਰ ਦੇ ਸਾਡਾ ਬਹੁਤ ਸਾਥ ਦਿੱਤਾ ਠੀਕ ਹੈ ਜੀ ਸਾਨੂੰ ਇਨਸਾਫ ਦਵਾਇਆ ਜੋ ਵੀ ਬੰਦੀ ਕਾਰਵਾਈ ਕੀਤੀ ਆ ਇੱਕ ਸਰ ਸਾਨੂੰ ਕੱਲ ਦੀਆਂ ਥ੍ਰੈਟ ਗੋਲਾਂ ਬਹੁਤ ਆ ਰਹੀਆਂ ਨੇ ਜਗਜੀਤ ਸਿੰਘ ਹੈਗਾ ਕੋਈ ਸੰਨ ਭਿੰਦਰ ਸਿੰਘ ਗਹਿਰੀ ਮੰਡੀ ਆਮ ਆਦਮੀ ਦਾ ਲੀਡਰ ਕਹਿੰਦਾ ਮੈਂ ਸਾਨੂੰ ਧੰਕੀਆਂ ਦੇਣ ਦਿਆ ਵਾ ਜੇ ਤੁਸੀਂ ਰਾਜੀ ਨਾ ਨਾ ਕੀਤਾ ਗੋਲੀਆਂ ਮਾਰ ਦਾਂਗੇ ਤੁਹਾਨੂੰ ਪਿੰਡੋਂ ਕੱਢ ਦਾਂਗੇ ਇੱਕ ਸਾਰੇ ਦਾ ਲੜਕੇ ਦਾ ਬ੍ਰਦਰ ਹੈਗਾ ਰੋਬਨ ਸਾਨੂੰ ਬਖਸੀਰ ਸਿੰਘ ਉਹਨੇ ਸਾਨੂੰ ਗੱਲ ਖੁਸਾਰ ਕੇ ਸਰਕਾਰੀ ਨੌਕਰੀ ਕਰਦਾ ਵਾ ਉਹ ਸਰਕਾਰ ਦਾ ਨਮਾਇਦਾ ਹੋ ਗਿਆ ਵੀ ਨਹੀਂ ਡਰਨਦਿਆ ਕਿ ਮੈਂ ਮਨ ਲੱਗੀ ਕੀ ਕਰਨਿਆ ਵਾ ਉਹਨੇ ਸਾਨੂੰ ਗੱਲ ਖੁਸਾਰ ਕੇ ਧੰਗੀ ਦਿੱਤੀ ਆ ਕਿ ਜੇ ਕੋਈ ਗੱਲ ਹੋਈ ਤੇ ਮੈਂ ਤੁਹਾਨੂੰ ਮਨ ਲੱਗੀ ਗੋਲੀਆਂ ਮਾਰ ਦਾਂਗੇ ਤੁਹਾਡੇ ਨਾਲ ਵੇਖਣਾ ਜੋ ਵੀ ਢੱਡੀ ਕੈਮਰੇ ਚ ਫੋਟੋ ਆਈ ਆ ਤੇ ਹੁਣ ਉਸ ਦੀ ਕੰਪਲੇਂਟ ਵੀ ਕੀਤੀ ਕੇ ਜਿਹੜੀ ਫ੍ਰੈਡ ਆ ਰਹੀ ਹੈ ਨਹੀਂ ਹਾਂਜੀ ਸਰ ਕਰਨ ਲੱਗੇ ਕੰਪਲੇਂਟ ਐਸਐਚਓ ਸਾਹਿਬ ਹੈ ਨਹੀਂ ਆਉਣ ਲੱਗੇ ਤੇ ਕਹਿੰਦੇ ਕੰਪਲੇਂਟ ਦਰਜ ਕਰਦੇ ਆ ਈ ਮੰਗ ਕਰਦੇ ਸਾਰੇ ਮੰਗ ਕਰਦੇ ਆ ਕਿ ਸਾਡਾ ਜੇ ਕੋ ਕੱਲ ਨੂੰ ਨੁਕਸਾਨ ਹੋ ਗਿਆ ਜਾਨ ਦਾ ਕੋਈ ਸਾਡਾ ਆਬੀ ਨਵੀਂ ਹਨ ਹੋ ਗਈ ਜਿੰਮਿਆਰੇ ਇੱਕ ਜਗਜੀਤ ਸਿੰਘ ਜਿਹੜਾ ਆਮ ਆਦਮੀ ਦਾ ਕਹਿੰਦਾ ਮੈਂ ਲੀਡਰ ਬਹੁਤ ਵੱਡਾ ਇੱਕ ਇਹ ਕਹਿੰਦਾ ਦੋਸ਼ੀ ਪ੍ਰਵਾਹ ਚੰਡੀਗੜੀਆਂ ਦਾ ਇਹ ਜਿੰਮਿਆਰ ਹੋਣਗੇ ਜੀ ਮੇਰੀ ਇਹ ਬੇਟੀ ਆ ਇਹ ਬਹੁਤ ਜ਼ਿਆਦਾ ਸਾਨੂੰ 2-3 ਸਾਲਾਂ ਤੋਂ ਤੰਗ ਕਰਦਾ ਇਹ ਘਰ ਵੀ ਆਣ ਕੇ ਸਾਡੇ ਹੱਥੀ ਪੈਂਦੇ ਰਹੇ ਬੜਾ ਹੱਥ ਪੱਲਾ ਇਹਦੇ ਅੱਗੇ ਜੋੜਦੇ ਰਹੇ ਆ ਕਿ ਹਾਸ ਸੁਧਰ ਜਾ ਸੁਧਰ ਜਾ ਇਹ ਸੁਧਰਦਾ ਨਹੀਂ ਰਿਹਾ ਨਾ ਹੀ ਇਹ ਸਮਝਦਾ ਰਿਹਾ ਵਾ ਇੰਨੇ ਕੁੜੀ ਦੇ ਨਾਲ ਹੋਟਲਾਂ 'ਚ ਖੜਖੜ ਕੇ ਇਹ ਜ਼ਬਰਦਸਤੀ ਕਰਦਾ ਰਿਹਾ ਨਸ਼ਾ ਕਰਾਉਂਦਾ ਆ ਬਹੁਤ ਜਿਆਦਾ ਪਰੇਸ਼ਾਨ ਮੈਂ ਨਾ ਮੇਰਾ ਘਰ ਵਾਲਾ ਨਾ ਮੇਰਾ ਬੇਟਾ ਮੈਂ ਕਰਾਈ ਤੇ ਰਹੀ ਹਾਂ ਇਹਦੇ ਲਾਗੂ ਗਲੀ ਮੱਲੇ ਦਾ ਵਾ ਮੁੰਡਾ ਇਹਦੇ ਲਾਗੂ ਵੀ ਮੈਂ ਘਰ ਬਦਲ ਲਿਆ ਵਾ ਇਹ ਜਿੱਥੇ ਮੈਂ ਦੂਜੇ ਥਾਂ ਤੇ ਵਧਿਆ ਉੱਥੇ ਵੀ ਇਹ ਜਾਂਦਾ ਇਹ ਬੁਲਟ ਤੇ ਇਹਦੇ ਚਾਚੇ ਤਾਏ ਦੇ ਮੁੰਡਿਆਂ ਨੂੰ ਨਾਲ ਲੈ ਕੇ ਬੁਲਟ ਤੇ ਜਾਂਦਾ ਵਾ ਸਾਨੂੰ ਪਰੇਸ਼ਾਨ ਕਰਦਾ ਫੋਨ ਕੀ ਧਮਕੀਆਂ ਦੇ ਹਾਂਜੀ ਹੁਣ ਧਮਕੀਆਂ ਦਿੰਦਾ ਪਹਿਲਾਂ ਸਾਨੂੰ ਕਹਿੰਦਾ ਸੀ ਅਸੀਂ ਮਾਵਾਂ ਈਆਂ ਤੇ ਨਹੀਂ ਹੈਗੀਆਂ ਕਹਿੰਦਾ ਤੁਹਾਡੀ ਬੁੰਡ ਥਾਣੀ ਗੋਲੀਆਂ ਲਗਾ ਦਊਂਗਾ ਹੁਣ ਵੀ ਤਾਂ ਕੀਆ ਦਿੰਦਾ ਹੁਣ ਮੇਰੀ ਛੋਟੀ ਕੁੜੀ ਵਿਆਹੀ ਆ ਵੱਡਾ ਜਵਾਈ ਆ ਮੇਰਾ ਬਟਾਲੇ ਤੋਂ ਇਹ ਆ ਉਹਨਾਂ ਨੂੰ ਵੀ ਆਂਦਾ ਵਾ ਤੁਹਾਡੇ ਨਾਲ ਮੈਂ ਵੇਖਣਾ ਕੱਲ ਵੀ ਇਹਨੇ ਘੇਰਿਆ ਵਾ ਰੋਬਨ ਮੰਗ ਆ ਇਹੋ ਕਰਦੇ ਕੱਲ ਨੂੰ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ ਮिन्नੂ ਹੋ ਗਿਆ ਕੱਲ ਨੂੰ ਮੇਰੇ ਜਵਾਈ ਨੂੰ ਹੋ ਗਿਆ ਜਿਹਦੇ ਨਾਲ ਵਿਆਹ ਕਰਨਾ ਉਹਦੇ ਮਗਰ ਵੀ ਇਹ ਜਾਂਦਾ ਗੱਡੀ ਮਗਰ ਲਾਉਂਦਾ ਕੱਲ ਨੂੰ ਕੋਈ ਗੱਲਬਾਤ ਹੋ ਗਈ ਜ਼ਿੰਮੇਵਾਰ ਇਹ ਚੰਡੀਗੜ੍ਹੀ ਐ ਤੇ ਉਹ ਜਿਹੜਾ ਮੁੰਡਾ ਸਾਨੂੰ ਧਮਕੀਆਂ ਦਿੰਦਾ ਉਹ ਹੋਊਗਾ ਇਹਦੇ ਚ ਇਨਵੈਸਟੀਗੇਸ਼ਨ ਹੋਈ ਆ ਕੰਪਲੇਂਟ ਦੀ ਐਫਆਰ ਦਰਜ ਹੋਈ ਆ ਐਫਆਰ ਦੇ ਵਿੱਚ ਅਮਨਦੀਪ ਸਿੰਘ ਰੂਗਲ ਪੁੱਤਰ ਬਲਬੀਰ ਸਿੰਘ ਗੈਰੀ ਦਾ ਉਹ ਅਰੈਸਟ ਕੀਤਾ ਗਿਆ ਜੀ ਅਰੈਸਟ ਕਰਕੇ ਸਾਡੀ ਅਗਲੀ ਕਾਰਵਾਈ ਚੱਲ ਰਹੀ ਆ ਇਸ ਤੋਂ ਇਲਾਵਾ ਇਸੇ ਤਰ੍ਹਾਂ 2021 ਦੇ ਵਿੱਚ ਵੀ ਕੇਸ ਸਾਹਮਣੇ ਆਇਆ ਸੀਗਾ ਤੇ ਉਹ ਬੰਦਾ ਭਗੋੜਾ ਸੀਗਾ ਉਹਨੂੰ ਵੀ ਕੱਲ ਅਮਰਤਪਾਲ ਪੁੱਤਰ ਫਦੇ ਸਿੰਘ ਵਾਸੀ ਟੋਟਾ ਟੋਟਾ ਪਿੰਡਾਇ ਕੜੂਤ ਸਾਹ ਲਾ ਕੇ ਉਹ ਵੀ ਅਰੈਸਟ ਕੀਤਾ ਦੋਨੋਂ ਸੇਮ ਕੇਸ ਸੀ ਦੋ ਮੁਲਜ਼ਮ ਗ੍ਰਿਫਤਾਰ ਨੇ ਗ੍ਰਿਫਤਾਰ ਕਰਕੇ ਸਾਡੀ ਜ਼ਰੂਰੀ ਕਾਰਵਾਈ ਚੱਲ ਰਹੀ ਹੈ ਹਾਜੀ ਉਹ ਜੋ ਵੀ ਨੋਟਿਸ ਆਇਆ ਵਾ ਉਹ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਹੈਗਾ ਜੀ ਸਾਡਾ ਅੱਗੇ ਉਹ ਅਸੀਂ ਕਰ ਰਹੇ ਆ ਤੇ ਉਹ ਗੱਲ ਬਿਲਕੁਲ ਠੀਕ ਹੈ ਇਸੇ ਮੁਤਾਬਕ ਹੀ ਅਫੀਅਤ ਅਰਜੋਈਆ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਦੱਸਿਆ ਜਾ ਰਿਹਾ ਪਰਿਵਾਰ ਦਾ ਕਹਿਣਾ ਵਾ ਕਿ ਧਮਕੀਆਂ ਵੀ ਜੜੀਆਂ ਵਾ ਆ ਰਹੀਆਂ ਕੋਈ ਆਮ ਆਦਮੀ ਪਾਰਟੀ ਦਾ ਕੋਈ ਪ੍ਰਧਾਨ ਹੈਗਾ ਜਿਹੜਾ ਧਮਕੀਆਂ ਦੇ ਰਿਹਾ ਸਾਡੇ ਕੋਲੇ ਜਹੀ ਗੱਲ ਕੋਈ ਨੋਟਿਸ ਨਹੀਂ ਆਈ ਅਗਰ ਨੋਟਿਸ ਚਾਹੀਦਾ ਉਹਨੂੰ ਸਖਤੀ ਨਾਲ ਨਿਦੇਠਿਆ ਜਾਊਗਾ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਨੇਪਰੇ ਚਾੜੀ ਜਾਊਗੀ